ਪਲੰਬਰਸ ਦੀ, ਵੈਲਡਰਸ ਦੀ, ਇਲੈਕਟ੍ਰੀਸ਼ੀਅਨਸ ਦੀ, ਕਾਰਪੈਂਟਰਸ ਦੀ, ਡੀਜ਼ਲ ਮਕੈਨਿਕ, ਇਹਨਾਂ ਦੀ ਅੱਜ ਵੀ ਬਹੁਤ ਸ਼ਾਰਟੇਜ ਹੈ। ਨਰਸਿਸ, ਫਿਜ਼ੀਓਥੈਰੇਪੀ ਵਾਲੇ ਕੈਂਡੀਡੇਟ ਜਾਂ ਫਿਰ ਡੈਂਟਿਸਟ ਜਾਂ ਡਾਕਟਰਸ, ਇਹ ਹਲੇ ਵੀ ਇਨ ਡਿਮਾਂਡ ਹੈ। ਕੈਨੇਡਾ 'ਚ ਇਹਨਾਂ ਦੀ ਸ਼ਾਰਟੇਜ ਪੂਰੀ ਹੋ ਨਹੀਂ ਸਕਦੀ, ਮੈਂ ਕਹਿੰਦਾ ਅਗਲੇ ਦਸ ਸਾਲ ਵੀ ਨਹੀਂ ਪੂਰੀ ਹੋ ਸਕਦੀ, ਜਿੰਨਾ ਡਿਮਾਂਡ ਐਂਡ ਸਪਲਾਈ ਦੇ ਵਿੱਚ ਫਰਕ ਹੈ।
ਹੂੰ ਹੂੰ ਔਰ ਡੈਂਟਲ ਦਾ ਅਸੀਂ ਸੁਣਦੇ ਹੀ ਆ ਰਹੇ ਹਾਂ, ਮੈਂ ਮਤਲਬ ਛੋਟੇ ਹੋਣ ਤੋਂ, ਸਕੂਲ ਪੜ੍ਹਦੇ ਸੀ ਉਦੋਂ ਵੀ ਸੁਣਦੇ ਆ ਰਹੇ ਹਾਂ ਵੀ ਉੱਥੇ ਡੈਂਟਲ ਵਾਲਿਆਂ ਦੀ ਬਹੁਤ ਲੋੜ ਹੈ, ਬਹੁਤ ਲੋੜ ਹੈ, ਬਹੁਤ ਲੋੜ ਹੈ। ਅੱਜ ਵੀ ਲੋੜ ਹੈ ਉਹਨਾਂ ਨੂੰ?
ਉਹਨਾਂ ਨੂੰ ਅੱਜ ਵੀ ਲੋੜ ਹੈ।
ਕਿੰਨੇ ਕੁ ਉਹਨਾਂ ਨੂੰ ਚਾਹੀਦੇ ਡੈਂਟਿਸਟ, ਉਹਨਾਂ ਨੂੰ ਕਿੰਨੇ ਕੁ ਚਾਹੀਦੇ, ਇਹ ਨਹੀਂ ਸਮਝ ਆ ਰਿਹਾ।
ਜਿੰਨੇ ਕਿ ਇੱਥੇ ਹੋਣਗੇ ਸਾਰੇ ਦੇ ਸਾਰੇ ਚੱਲ ਜਾਣਗੇ, ਫਿਰ ਵੀ ਸ਼ਾਇਦ ਉਹਨਾਂ ਦੀ ਡਿਮਾਂਡ ਐਂਡ ਸਪਲਾਈ ਲਾਈਨ ਦੇ ਵਿੱਚ ਸ਼ਾਰਟੇਜ ਰਹੂਗੀ, ਕਿਉਂਕਿ ਉੱਥੇ ਇੱਕ ਇੱਕ ਜਿਹੜਾ ਹੈਲਥ ਪ੍ਰੈਕਟੀਸ਼ਨਰ ਹੈ, ਜਿਹੜਾ ਜਿਹਨੂੰ ਜਨਰਲ ਫਿਜ਼ੀਸ਼ੀਅਨ ਕਹਿੰਦੇ ਆ, ਉਹ ਆਪਣੀ ਪ੍ਰਾਈਵੇਟ ਪ੍ਰੈਕਟਿਸ ਨਹੀਂ ਕਰ ਸਕਦਾ, ਠੀਕ ਹੈ, ਉਹ ਜੌਬ ਹੀ ਕਰੂਗਾ।
ਹੂੰ ਹਾਂ, ਨਹੀਂ ਕਰ ਸਕਦੇ। ਹੂੰ ਹੂੰ
ਬਟ ਇੱਕ ਬੰਦੇ ਨੂੰ ਅੱਜ ਅਗਰ ਉਹਨੇ ਉਹਦੀ ਹੈਲਥ ਇਸ਼ੂਜ਼ ਹੈਗੇ ਆ, ਉਹਨੇ ਅਪਾਇੰਟਮੈਂਟ ਲੈਣੀ ਹੈ ਹਸਪੀਟਲ ਦੇ ਵਿੱਚ ਜਨਰਲੀ ਕਿਸੇ ਨੇ ਚੈੱਕਅਪ ਦੇ ਲਈ, ਤਾਂ ਉਹਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਦੀ ਵੇਟ ਕਰਨੀ ਪੈਂਦੀ ਹੈ।
ਹੂੰ
ਸੋ ਇੱਕ ਬੰਦੇ ਨੂੰ ਤਿੰਨ ਚਾਰ ਮਹੀਨੇ ਵੇਟ ਕਰਨੀ ਪੈ ਰਹੀ ਹੈ ਸਿਰਫ ਕੰਸਲਟੇਸ਼ਨ ਵਾਸਤੇ ਕਿ ਉਹਨੇ ਚੈੱਕਅਪ ਕਰਾਉਣਾ ਹੈ, ਜਾਂ ਕਿਸੇ ਦਾ ਮੰਨ ਲਓ ਗੋਡਾ ਗੋਡੇ 'ਚ ਕੋਈ ਦਰਦ ਹੈ ਜਾਂ ਕਿਸੇ ਦੇ ਸਿਰ 'ਚ ਕੋਈ ਦਰਦ ਹੈ, ਉਹਨੂੰ ਨਹੀਂ ਉਹ ਚੀਜ਼ ਆਇਡੈਂਟੀਫਾਈ ਹੋ ਰਹੀ, ਉਸ ਅਪਾਇੰਟਮੈਂਟ ਲਈ ਵੀ ਉਹਨੂੰ ਤਿੰਨ ਤਿੰਨ ਚਾਰ ਚਾਰ ਮਹੀਨੇ ਵੇਟ ਕਰਨੀ ਪੈਣੀ ਹੈ।
ਹੂੰ
ਤਾਂ ਤੁਸੀਂ ਸ਼ਾਰਟੇਜ ਖੁਦ ਕਰ ਸਕਦੇ ਹੋ ਕਿ ਕਿੰਨ ਕਿੰਨੀ ਡਿਮਾਂਡ ਐਂਡ ਸਪਲਾਈ ਦੇ ਵਿੱਚ ਕਿੰਨੀ ਸ਼ਾਰਟੇਜ ਹੈ, ਕਿ ਉਹਨਾਂ ਕੋਲੇ ਡਾਕਟਰਸ ਨਹੀਂ ਹੈ, ਇਸੇ ਕਰਕੇ ਤਾਂ ਇੰਨਾ ਡਿਲੇ ਮੈਡੀਕਲ ਸਿਸਟਮ ਦੇ ਵਿੱਚ।
ਤੇ ਵੈਟ ਦੀ ਕਿੰਨੀ ਲੋੜ ਹੈ, ਵੈਟਰਨਰੀ ਡਾਕਟਰਸ ਦੀ? ਕਿਉਂਕਿ ਮੈਂ ਪੀਏ ਲੁਧਿਆਣੇ ਪੀਏਯੂ ਜਾਂਦਾ ਰਹਿੰਦਾ, ਉੱਥੇ ਵੈਟਰਨਰੀ ਡਾਕਟਰਸ ਨੇ ਧਰਨਾ ਵੀ ਲਾਇਆ ਹੋਇਆ, ਉਹ ਵਿਚਾਰੇ ਧਰਨਾ ਲਾਈ ਬੈਠੇ ਆ, ਤੇ ਉਹਨਾਂ ਦੀ ਕਿੰਨੀ ਕੁ ਲੋੜ ਹੈ ਪੰਜਾਬ?
ਵੈਟਨਰੀ ਡਾਕਟਰ,
ਕਿਉਂਕਿ ਉਹਨਾਂ ਨੂੰ ਮਜ਼ਾਕ ਦੇ ਵਿੱਚ ਪੰਜਾਬੀ ਡੰਗਰ ਡਾਕਟਰ ਵੀ ਕਹਿ ਦਿੰਦੇ ਆ, ਵੈਸੇ ਕਹਿਣਾ ਨਹੀਂ ਚਾਹੀਦਾ, ਚਲੋ ਮੈਂ ਇੱਕ ਗੱਲ ਕਹਿਤੀ ਵੀ ਸਾਰਿਆਂ ਨੂੰ ਸਮਝ ਆ ਜਾਏ ਤਾਂ। ਤੇ ਉਹਨਾਂ ਦੀ ਕਿੰਨੀ ਕੁ ਲੋੜ ਹੈ ਬਾਹਰ?
ਮੈਂ ਜਨਰਲ ਦੇ ਵਿੱਚ ਵਰਡ ਡਾਕਟਰ ਯੂਜ਼ ਕਰ ਲਿਆ, ਜਦ ਕਿ ਡਾਕਟਰ ਉਹਦੇ 'ਚ ਜੇ ਜਨਰਲ ਡਾਕਟਰ ਦੀ ਆਪਾਂ ਗੱਲ ਕਰਦੇ ਹਾਂ ਤਾਂ ਡਾਕਟਰ ਸਾਰੇ ਹੀ ਆ ਜਾਂਦੇ ਆ, ਵੈਟਨਰੀ ਵਾਲੇ ਡਾਕਟਰ ਵੀ ਆ ਜਾਂਦੇ ਆ, ਜਿਹੜੇ ਆਪਣੇ ਐਮਬੀਬੀਐਸ ਡਾਕਟਰ ਹੈ ਉਹ ਵੀ ਆ ਜਾਂਦੇ ਆ, ਵਿੱਚ ਕਾਰਡੀਓਲੋਜਿਸਟ ਵੀ ਆ ਜਾਂਦੇ ਆ, ਫਿਰ ਹੱਡੀਆਂ ਵਾਲੇ ਡਾਕਟਰ ਵੀ।
ਹੂੰ ਹੂੰ
ਸੋ ਸਾਰੇ ਤਰ੍ਹਾਂ ਦੇ ਡਾਕਟਰਸ ਦੀ ਉੱਥੇ ਸ਼ਾਰਟੇਜ ਹੈ ਕੈਨੇਡਾ ਦੇ ਵਿੱਚ। ਡਾਇਰੈਕਟ ਇੱਥੋਂ ਪੀਆਰ ਪਾ ਕੇ ਕੈਂਡੀਡੇਟ ਜਾ ਸਕਦਾ ਹੈ, ਕੋਈ ਆਇਲਸ ਦੀ ਵੀ ਕੋਈ ਬਹੁਤ ਜ਼ਿਆਦਾ ਇੰਨੀ ਰਿਕੁਆਇਰਮੈਂਟ ਨਹੀਂ ਹੈ, ਛੇ ਪੁਆਇੰਟ ਪੰਜ ਓਵਰਆਲ ਤੇ ਛੇ ਈਚ ਦੀ ਹੀ ਰਿਕੁਆਇਰਮੈਂਟ ਹੈ।
ਹੂੰ
ਅੱਜ ਵੀ ਸ਼ਾਰਟੇਜ ਹੈ, ਕਰ ਸਕਦੇ ਆ। ਬਹੁਤ ਸਾਰੇ ਡਾਕਟਰਸ ਤਾਂ ਮੈਂ ਉੱਥੇ ਦੇਖਿਆ ਕਿ ਗਏ ਉੱਥੇ ਪੀਆਰ ਲਿੱਤੀ ਤੇ ਸਾਲ ਕੁ ਰੁਕੇ ਤੇ ਵਾਪਸ ਆ ਗਏ, ਕਿਉਂਕਿ ਇੱਥੇ ਡਾਕਟਰਸ ਨੂੰ ਜੋ ਜਿੰਨਾ ਇੱਕ ਉਹਨਾਂ ਦਾ ਪ੍ਰੋਫੈਸ਼ਨ ਜਿੰਨਾ ਉਹ ਇਨ ਡਿਮਾਂਡ ਰਹਿੰਦੇ ਆ, ਤਾਂ ਉੱਥੇ ਓਨਾ ਨਹੀਂ ਹੋ ਪਾਉਂਦਾ ਤੇ ਪੈਸਿਆਂ ਦਾ ਵੀ ਥੋੜਾ ਫਰਕ ਹੈ, ਜਿਹਦੇ ਕਰਕੇ ਬਹੁਤ ਵਾਰ ਡਾਕਟਰ ਉੱਥੇ।
ਹੂੰ ਮਤਲਬ ਇੰਡੀਆ 'ਚ ਜ਼ਿਆਦਾ ਕਮਾਉਂਦੇ ਨੇ ਜੇ ਦੇਖਿਆ ਜਾਵੇ।
ਦੇਖੋ, ਇੰਡੀਆ ਦੇ ਵਿੱਚ ਡਾਕਟਰ ਕੋਲੇ ਡਾਕਟਰ ਜੌਬ ਵੀ ਕਰਦਾ ਹੈ, ਡਾਕਟਰ ਘਰੇ ਪ੍ਰੈਕਟਿਸ ਵੀ ਕਰ ਸਕਦਾ ਹੈ। ਜਿਹੜੇ ਪ੍ਰਾਈਵੇਟ ਕਲੀਨਿਕਸ ਦੇ ਵਿੱਚ ਜੌਬ ਕਰਦੇ ਆ ਉਹ ਘਰੇ ਪ੍ਰੈਕਟਿਸ ਵੀ ਕਰ ਸਕਦੇ ਆ, ਤੇ ਉਹਨਾਂ ਕੋਲੇ ਆਪਸ਼ਨਸ ਬਹੁਤ ਸਾਰੇ ਖੁੱਲੇ ਆ।
ਪ੍ਰੈਕਟਿਸ ਵੀ ਕਰਦੇ।
ਐਟ ਏ ਟਾਈਮ ਉਹ ਦੋ ਤਿੰਨ ਜਗ੍ਹਾ ਜੌਬ ਕਰ ਲੈਂਦੇ, ਖਾਸ ਕਰਕੇ ਜੇ ਆਪਾਂ ਸਰਜਨਸ ਦੀ ਗੱਲ ਕਰੀਏ, ਤੇ ਇਹ ਆਪਸ਼ਨ ਉਹਨਾਂ ਨੂੰ ਉੱਥੇ ਬਹੁਤ ਘੱਟ ਅਵੇਲੇਬਲ ਹੁੰਦਾ।
ਹੂੰ ਹੂੰ ਹੂੰ
ਸੋ ਲਾਈਫ ਸਟਾਈਲ ਠੀਕ, ਹਵਾ ਪਾਣੀ ਸਾਫ਼ ਸੁਥਰਾ ਮਿਲ ਜਾਂਦਾ ਹੈ, ਬਟ ਪੈਸੇ ਇੰਡੀਆ ਦੇ ਵਿੱਚ ਡਾਕਟਰਸ ਜ਼ਿਆਦਾ ਕਮਾਉਂਦੇ ਅਗਰ ਕੈਨੇਡਾ ਦੇ ਕੰਪੇਅਰ ਕਰੀਏ।
ਤੇ
ਇੱਕ ਇਹ ਗੱਲ ਹੈ, ਬਾਰ-ਬਾਰ ਉੱਥੇ ਦੀ ਮੈਡੀਕਲ ਫੈਸਿਲਿਟੀ ਦੀ ਬੜੀ ਗੱਲ ਕੀਤੀ ਜਾਂਦੀ ਹੈ, ਮੈਡੀਕਲ ਫੈਸਿਲਿਟੀ ਬੜੀ ਵਧੀਆ, ਪਰ ਦੂਜੇ ਪਾਸੇ ਗੱਲਾਂ ਆਉਂਦੀਆਂ ਜੇ ਉੱਥੇ ਕੋਈ ਡਾਕਟਰ ਕੋਲ ਜਾਂਦਾ ਤਾਂ ਤਿੰਨ ਤਿੰਨ ਮਹੀਨੇ ਵਾਰੀ ਨਹੀਂ ਆਉਂਦੀ। ਇਹ ਕੀ ਇਹ ਕਨਫਲਿਕਟ ਕਿਉਂ ਹੈ ਦੋਨਾਂ ਗੱਲਾਂ ਵਿੱਚ?
ਮੈਡੀਕਲ ਫੈਸਿਲਿਟੀ ਵਧੀਆ ਇਸ ਤਰ੍ਹਾਂ ਹੈਗਾ ਹੈ ਕਿ ਉੱਥੇ ਤੁਹਾਨੂੰ ਟਾਰਗੇਟ ਬੇਸ ਸਿਸਟਮ ਨਹੀਂ ਹੈ। ਉੱਥੇ ਇਹ ਨਹੀਂ ਹੈ ਕਿ ਤੁਸੀਂ ਅਗਰ ਉੱਥੇ ਗਏ ਹੋ ਤਾਂ ਡਾਕਟਰ ਨੂੰ ਅਗਰ ਲੱਗ ਰਿਹਾ ਕਿ ਆਪਰੇਸ਼ਨ ਦੀ ਨਹੀਂ ਵੀ ਲੋੜ ਤਾਂ ਵੀ ਡਾਕਟਰ ਨੇ ਆਪਰੇਸ਼ਨ ਕਰ ਦੇਣਾ, ਇਹ ਚੀਜ਼ ਉੱਥੇ ਨਹੀਂ ਹੈ, ਜਿਹੜੀ ਕਿ ਇੱਥੇ ਪ੍ਰੋਬਲਮ ਅਸੀਂ ਲੋਕ ਫੇਸ ਕਰ ਰਹੇ ਹਾਂ।
ਇਹ ਚੀਜ਼ ਨਹੀਂ ਫੇਸ ਕਰਦੇ ਆ।
ਉੱਥੇ ਦੂਜਾ ਜਿਹੜੀ ਪ੍ਰਾਈਵੇਟ ਪ੍ਰੈਕਟਿਸ ਨਹੀਂ ਹੈਗੀ ਕਿ ਡਾਕਟਰ ਨੇ ਘਰ ਦੇ ਵਿੱਚ ਕਿਸੇ ਨੂੰ ਮੈਡੀਸਨਸ ਜਾਂ ਉਹ ਨਹੀਂ ਦੇਣੀਆਂ, ਡਾਕਟਰ ਦਾ ਇੱਕ ਟਾਈਮ ਹੈ, ਜੌਬ ਹੈ, ਉੱਥੇ ਡਾਕਟਰ ਨੇ ਜੋ ਆਪਣੀ ਪ੍ਰਿਸਕ੍ਰਿਪਸ਼ਨ ਦੇਣੀ ਹੈ ਤਾਂ ਉਹੀ ਹੈ।
ਹੂੰ
ਬਟ ਉਹ ਬਿਮਾਰੀ ਨੂੰ ਲੈ ਕੇ ਜਾਂ ਉਸ ਚੀਜ਼ ਨੂੰ ਲੈ ਕੇ ਇਦਾਂ ਸੀਰੀਅਸ ਹੈਗੇ ਆ। ਮੈਂ ਤੁਹਾਨੂੰ ਇੱਕ ਕਿੱਸਾ ਦੱਸਦਾ ਕਿ ਸਾਡੇ ਇੱਕ ਨੋਨ ਉੱਥੇ ਰਹਿੰਦੇ ਆ, ਉਹਨਾਂ ਨੇ ਉਹਨਾਂ ਉਹਨਾਂ ਦੇ ਬੱਚੇ ਨੇ ਕੁਝ ਖਾਧਾ ਤੇ ਉਹਨੂੰ ਫੂਡ ਪੋਇਜ਼ਨਿੰਗ ਹੋ ਗਈ, ਬੱਚੇ ਨੂੰ ਵੋਮਿਟਸ ਵਗੈਰਾ ਰਹੀਆਂ।
ਹੂੰ
ਉਹ ਹਸਪੀਟਲ ਦੇ ਵਿੱਚ ਬੱਚੇ ਨੂੰ ਲੈ ਕੇ ਗਏ ਤਾਂ ਉਹਨਾਂ ਨੇ ਉਹਨੂੰ ਦਵਾਈ ਦਿੱਤੀ ਤੇ ਦਵਾਈ ਦੇਣ ਤੋਂ ਬਾਅਦ ਬੱਚਾ ਆਲਮੋਸਟ ਦੋ ਤਿੰਨ ਦਿਨ ਦੇ ਵਿੱਚ ਠੀਕ ਹੋ ਗਿਆ। ਇਹ ਇਨਸੀਡੈਂਸ ਹੋਣ ਤੋਂ ਆਲਮੋਸਟ ਡੇਢ ਮਹੀਨੇ ਬਾਅਦ ਹਸਪੀਟਲ ਦੀ ਇੱਕ ਟੀਮ ਉਹਨਾਂ ਦੇ ਘਰੇ ਆਈ, ਪ੍ਰੋਪਰ ਉਹ ਨੋਟਸ ਰੈਡੀ ਕਰਕੇ ਲੈ ਕੇ ਗਏ ਕਿ ਤੁਹਾਡਾ ਬੱਚਾ ਜਦੋਂ ਬਿਮਾਰ ਹੋਇਆ ਸੀ ਤਾਂ ਬੱਚੇ ਨੇ ਕੀ ਖਾਧਾ ਸੀ, ਉਸ ਤੋਂ ਪਹਿਲਾਂ ਤੁਸੀਂ ਕਿੱਥੇ ਗਏ ਸੀ।
ਹੂੰ ਹੂੰ
ਤਾਂ ਇਹਨਾਂ ਨੇ ਪੁੱਛਿਆ ਵੀ ਇਦਾਂ ਤੁਸੀਂ ਕਿਉਂ ਪੁੱਛ ਰਹੇ ਹੋ? ਤਾਂ ਉਹ ਕਹਿੰਦੇ ਕਿ ਉਸ ਟਾਈਮ ਪੀਰੀਅਡ ਦੇ ਵਿੱਚ ਸਾਡੇ ਕੋਲੇ ਸਿਮਿਲਰ ਤੁਹਾਡੇ ਵਰਗੇ ਛੇ ਸੱਤ ਕੇਸਿਸ ਹੋਰ ਆਏ, ਸਪੈਸ਼ਲੀ ਬੱਚਿਆਂ ਦੇ ਹੀ ਕੇਸਿਸ ਆਏ, ਤੇ ਅਸੀਂ ਉਸ ਚੀਜ਼ ਨੂੰ ਰਿਸਰਚ ਕੀਤਾ ਕਿ ਉਹ ਬੱਚੇ ਕਿੱਥੇ-ਕਿੱਥੇ ਗਏ ਸੀ, ਉਸ ਟਾਈਮ ਪੀਰੀਅਡ ਦੇ ਵਿੱਚ ਉਹਨਾਂ ਨੇ ਕਿਹੜਾ-ਕਿਹੜਾ ਫੂਡ ਖਾਧਾ ਸੀ, ਕਿ ਸ਼ਾਇਦ ਕਿਸੇ ਉਸ ਖਾਧੇ ਹੋਏ ਫੂਡ ਦੇ ਵਿੱਚ ਕੋਈ ਆਇਲ ਇਦਾਂ ਦਾ ਸੀਗਾ ਜਾਂ ਕੀ ਚੀਜ਼ ਸੀ।
ਬੱਚਿਆਂ ਦਾ ਕੇਸ ਔਰ
ਮਤਲਬ ਡਾਕਟਰਸ ਦੀ ਟੀਮ ਨੇ ਪੂਰੀ ਰਿਸਰਚ ਕਰਕੇ ਬਾਅਦ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਕਿ ਇਹ ਜਿਹੜਾ ਲਿੰਕ ਹੈਗਾ ਇਹ ਫਲਾਣੇ ਰੈਸਟੋਰੈਂਟ ਦੇ ਵਿੱਚ ਤੁਸੀਂ ਸਾਰੇ ਲੋਕ ਗਏ ਸੀ ਤੇ ਉੱਥੇ ਫੂਡ ਦਾ ਇਹ ਇਸ਼ੂ ਸੀਗਾ, ਤੇ ਉਸ ਤੋਂ ਬਾਅਦ ਉਹਨਾਂ ਨੇ ਰੈਸਟੋਰੈਂਟ ਬੰਦ ਵੀ ਕਰਤਾ।
ਬੰਦ ਵੀ ਕਰਤਾ।
ਸੋ ਉਹ ਇਹ ਇਹਨਾਂ ਚੀਜ਼ਾਂ ਨੂੰ ਲੈ ਕੇ ਇਦਾਂ ਸੀਰੀਅਸ ਹੈ ਕਿ ਅਗਰ ਉਹਨਾਂ ਨੂੰ ਕੋਈ ਇਦਾਂ ਦੀ ਚੀਜ਼ ਮਿਲ ਜਾਂਦੀ ਹੈ ਕਿ ਕਿਸੇ ਖਾਧੇ ਹੋਏ ਕਿਸੇ ਰੈਸਟੋਰੈਂਟ ਦੇ ਖਾਧੇ ਹੋਏ ਖਾਣੇ ਕਰਕੇ ਕੋਈ ਬੰਦਾ ਬਿਮਾਰ ਹੋਇਆ, ਤਾਂ ਉਹ ਇਨ ਡੈਪਥ ਜਾ ਕੇ ਉਹਦੀ ਰਿਸਰਚ ਕਰਦੇ ਆ ਤੇ ਉਸ ਚੀਜ਼ ਨੂੰ ਉੱਥੇ ਛੱਡਦੇ ਨਹੀਂ ਹੈ। ਹਾਂ, ਇਹ ਚੀਜ਼ ਵੀ ਤੁਹਾਡੀ ਸਹੀ ਹੈ ਕਿ ਇੱਕ ਬੰਦੇ ਨੇ ਉੱਥੇ ਅਗਰ ਆਪਣਾ ਇਲਾਜ ਕਰਾਉਣਾ ਹੈ ਤਾਂ ਉਹਨੂੰ ਅਪਾਇੰਟਮੈਂਟ ਹੀ ਤਿੰਨ ਤਿੰਨ ਚਾਰ ਚਾਰ ਮਹੀਨੇ ਬਾਅਦ ਦੀ ਮਿਲਦੀ ਹੈ, ਕਿਉਂਕਿ ਉੱਥੇ ਹੈਲਥ ਸਿਸਟਮ ਦੇ ਵਿੱਚ ਡਾਕਟਰਸ ਦੀ ਕਮੀ ਹੈ।
ਹੂੰ ਹੂੰ
ਪੋਪੂਲੇਸ਼ਨ ਦੇ ਅਕੋਰਡਿੰਗਲੀ ਜਿੰਨੇ ਡਾਕਟਰ ਹੋਣੇ ਚਾਹੀਦੇ ਆ ਤਾਂ ਉਹ ਡਾਕਟਰਸ ਬਹੁਤ ਘੱਟ ਹੈ, ਜਿਸ ਕਰਕੇ ਇਹ ਇੱਕ ਲੈਗ ਆ ਰਿਹਾ।
ਉਹ ਕਮੀ
ਬਟ ਇਗਨੋਰੈਂਸ ਬਹੁਤ ਘੱਟ ਹੈ ਉਹਨਾਂ ਦੇ ਵਿੱਚ। ਬੰਦੇ ਦੀ ਜਾਨ ਦੀ ਕੀਮਤ ਉੱਥੇ ਤੇ ਇੱਥੇ ਜ਼ਮੀਨ ਅਸਮਾਨ ਦਾ ਫਰਕ ਹੈ।
ਬਹੁਤ ਜਾਨ ਦੀ ਕੀਮਤ, ਤੁਸੀਂ ਜਾਨ ਦੀ ਕੀਮਤ ਕਹੀ, ਤੁਸੀਂ ਇਹ ਵੀ ਗੱਲ ਕਹੀ ਵੀ ਬਿਮਾਰੀ ਤੱਕ ਉਹ ਰਿਸਰਚ ਕਰਦੇ ਆ ਤੇ ਰੈਸਟੋਰੈਂਟ ਬੰਦ ਕਰ ਦਿੱਤਾ ਗਿਆ, ਐਕਸ਼ਨ ਲੈਂਦੇ ਆ ਨਾਲ।
ਉੱਥੇ ਜਾਨ ਦੀ ਕੀਮਤ ਕਰਦੇ, ਇੱਥੇ ਪੈਸੇ ਦੀ ਕੀਮਤ ਹੈ। ਬਿਲਕੁਲ ਐਕਸ਼ਨ ਲੈਂਦੇ ਆ।
ਤੇ ਪਿੱਛੇ ਪੰਜਾਬ ਦੇ ਵਿੱਚ ਦੋ ਕੇਸ ਹੋ ਕੇ ਹਟੇ ਆ, ਸਾਡੇ ਐਡੇ ਵੱਡੇ ਵੱਡੇ ਜਿਹੜੇ ਐਕਟਰਸ ਜਿਹੜੇ ਆ ਜਾਂ ਸਿੰਗਰ ਜਿਹੜੇ ਆ ਜਾਂ ਸਾਡਾ ਬੋਡੀ ਬਿਲਡਰ ਵਰਿੰਦਰ ਘੁੰਮਣ ਸੀ, ਉਹ ਚਲਾ ਗਿਆ। ਇਹੋ ਜਿਹੇ ਜੇ ਮਿਸਟੇਕਸ ਉੱਥੇ ਹੁੰਦੀਆਂ, ਵਰਿੰਦਰ ਘੁੰਮਣ ਵਰਗੀਆਂ, ਰਾਜਵੀਰ ਜਵੰਦੇ ਵਰਗੀਆਂ ਉੱਥੇ ਹੁੰਦੀਆਂ, ਫਿਰ
ਉਹਨਾਂ ਨੇ ਬੇਸਿਕਲੀ ਉੱਥੇ ਜਿਹੜਾ ਕੋਰਟ ਦਾ ਸਿਸਟਮ ਹੈ ਨਾ, ਕੋਰਟ ਦੇ ਲਈ ਇੱਕ ਨਾਰਮਲ ਇਨਸਾਨ, ਇੱਕ ਪੋਲੀਟੀਸ਼ੀਅਨ, ਇੱਕ ਡਾਕਟਰ ਜਾਂ ਇੱਕ ਇੰਡਸਟਰੀਲਿਸਟ, ਉਹਨਾਂ ਦੇ ਲਈ ਸੇਮ ਹੈ।
ਹੂੰ ਸੇਮ। ਹੂੰ
ਉਹਦਾ ਉਹਦੀ ਪੈਨਲਟੀ ਜੋ ਇੱਕ ਆਮ ਇਨਸਾਨ ਨੂੰ ਪੈਣੀ ਸੀ, ਉਹੀ ਇੱਕ ਦੂਜੇ ਬੰਦੇ ਨੂੰ ਵੀ ਪੈਣੀ ਸੀ।
ਹੂੰ
ਅਗਰ ਇਹ ਚੀਜ਼ ਉੱਥੇ ਹੋਈ ਹੁੰਦੀ ਤੇ ਇਹ ਚੀਜ਼ ਪਤਾ ਲੱਗਦੀ ਕਿ ਹਸਪੀਟਲ ਦੀ ਗਲਤੀ ਹੈ, ਤਾਂ ਸ਼ਾਇਦ ਉਹ ਹਸਪੀਟਲ ਨੂੰ ਬੰਦ ਕਰਵਾ ਦਿੰਦੇ।
ਹੂੰ ਹਸਪੀਟਲ ਬੰਦ ਨੇ ਕਿਉਂਕਿ ਦੋਨ ਕਿਉਂਕਿ ਚੇਨ ਸੇਮ ਹੀ ਸੀ ਦੋਨਾਂ ਦੀ।
ਉਹ ਐਕਸ਼ਨ ਲੈਣ ਲਈ ਇੰਨੇ ਸਟ੍ਰਿਕਟ ਹੈ।
ਹੁਣ ਮੈਂ ਨਾਮ ਸਾਰੀ ਦੁਨੀਆ ਨੂੰ ਪਤਾ ਹੀ ਹੈ, ਲੈਣਾ ਕੀ ਹੈ, ਬੜੀ ਵਾਰੀ ਅਸੀਂ ਲੈ ਵੀ ਦਿੱਤਾ। ਤੇ ਐਕਸ਼ਨ ਜਿਹੜਾ ਹੈ ਫਿਰ ਛੋਟਾ ਨਾ ਹੁੰਦਾ, ਫਿਰ ਉਹ ਸਿੱਧਾ ਚੇਨ ਤੇ ਐਕਸ਼ਨ ਹੁੰਦਾ।
ਦੇਖੋ, ਉਹ ਇਸ ਇਹਨਾਂ ਚੀਜ਼ਾਂ ਨਾਲ ਹੀ ਉਹ ਕੰਪਰੋਮਾਈਜ਼ ਨਹੀਂ ਕਰਦੇ। ਉਹ ਕਹਿੰਦੇ ਹੈਲਥ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹੂੰ
ਅਗਰ ਇਸ ਪੂਰੇ ਸਿਸਟਮ 'ਚ ਕੋਈ ਛੇੜਛਾੜ ਕਰਦਾ ਹੈ ਤਾਂ ਉਹ ਪੈਨਲਟੀ ਸਭ ਨੂੰ ਬਰਾਬਰ ਹੈ, ਚਾਹੇ ਉਹ ਕੋਈ ਡਾਕਟਰ ਹੈ, ਚਾਹੇ ਉਹ ਕੋਈ ਬਿਜ਼ਨਸਮੈਨ ਹੈ ਜਾਂ ਪੋਲੀਟੀਸ਼ੀਅਨ ਹੈ, ਪੈਨਲਟੀ ਸਭ ਲਈ ਬਰਾਬਰ।
ਹੂੰ ਹੂੰ ਟਵੰਟੀ। ਤੁਸੀਂ ਇਹ ਅਲੱਗ-ਅਲੱਗ ਵੀਜ਼ਾਸ ਦੀ ਗੱਲ ਕੀਤੀ, ਤੁਸੀਂ ਇਹ ਵੀ ਕਿਹਾ ਵੀ ਪੀ ਐਚ ਡੀ ਸਕਾਲਰਸ ਨੂੰ ਜਾਂ ਜਿਹੜੇ ਐਮ ਏ ਜਾਂ ਮਾਸਟਰਸ ਕਰ ਰਹੇ ਆ ਉਹ ਵੀ ਉੱਥੇ ਜਾ ਸਕਦੇ ਆ, ਪਰ ਇਸ ਦਾ ਖਰਚਾ ਕੀ ਹੈ? ਕਿ ਇਸ ਦਾ ਖਰਚਾ ਵੀ ਉਹੀ ਹੈ ਵੀ ਤੀਹ ਪੈਂਤੀ ਲੱਖ ਰੁਪਇਆ, ਵੀ ਜਿੱਦਾਂ ਕੈਨੇਡਾ ਜਾਣ ਵਾਸਤੇ ਲੋਕੀ ਹੱਥਾਂ ਦੇ ਵਿੱਚ ਫੜੀ ਬੈਠੇ ਆ? ਲੱਗਦਾ ਤਾਂ ਚਲੋ ਕੋਈ ਸਮਾਂ ਸੀਗਾ ਅੱਠ ਲੱਖ ਵੀ ਲੱਗਦਾ ਸੀ, ਫਿਰ ਉਸ ਤੋਂ ਬਾਅਦ ਪੰਦਰਾਂ ਲੱਖ ਵੀ, ਹੁਣ ਪੱਚੀ ਛੱਬੀ ਲੱਖ ਹੈ। ਪਰ ਏਜੰਟਸ ਜਿਹੜਾ ਖਰਚਾ ਸੁਣਾਉਂਦੇ ਆ ਪੈਂਤੀ ਪੈਂਤੀ ਲੱਖ ਲੋਕਾਂ ਨੇ ਦਿੱਤਾ ਆਇਆ। ਇਹ ਨਾ ਹੋਵੇ ਤਾਂ ਤੁਸੀਂ ਵੀ ਇਹ ਵੀਜ਼ਾ ਕਹਿ ਦਿਓ ਤੇ ਉਸ ਤੋਂ ਬਾਅਦ ਪੈਂਤੀ ਲੱਖ ਰੁਪਇਆ ਲੋਕਾਂ ਤੋਂ ਲੈ ਲਓ।
ਦੇਖੋ, ਜਿਸ ਬੱਚੇ ਨੇ ਪਲੱਸ ਟੂ ਕੀਤੀ ਹੋਈ ਹੈ, ਉਹਨੇ ਗ੍ਰੈਜੂਏਸ਼ਨ ਕਰਨੀ ਹੈ, ਪੋਸਟ ਗ੍ਰੈਜੂਏਸ਼ਨ ਕਰਨੀ ਹੈ, ਤਾਂ ਇੱਥੇ ਵੀ ਬੱਚਾ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰਦਾ ਹੈ, ਤਕਰੀਬਨ ਪੰਜਾਹ ਹਜ਼ਾਰ ਰੁਪਏ ਇੰਡੀਅਨ ਕਰੰਸੀ 'ਚ ਬੱਚੇ ਦਾ ਖਰਚਾ ਆਉਂਦਾ।
ਹੂੰ ਹੂੰ
ਤੇ ਪੰਜ ਸਾਲ ਦੀ ਬੱਚਾ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ, ਮੈਂ ਦੋਨਾਂ ਦੀ ਗੱਲ ਕਰ ਰਿਹਾ, ਤਾਂ ਪੰਜ ਸਾਲ ਦਾ ਖਰਚਾ ਉਹਦਾ ਤਕਰੀਬਨ ਦੋ ਤੋਂ ਢਾਈ ਲੱਖ ਰੁਪਏ ਆਉਂਦਾ।
ਹੂੰ ਹੂੰ
ਸੋ ਢਾਈ ਲੱਖ ਦੇ ਵਿੱਚ ਹੀ ਉਹਨੂੰ ਅਮਰੀਕਾ ਦੀ ਯੂਨੀਵਰਸਿਟੀ ਤੋਂ ਬੈਚਲਰਸ ਔਰ ਮਾਸਟਰਸ ਦੋਨੋਂ ਚੀਜ਼ਾਂ ਉਹਨੇ ਕੰਪਲੀਟ ਕਰ ਲੈਣੀ ਹੈ ਤੇ ਉਹਦਾ ਟਾਈਮ ਵੀ ਸੇਵ ਹੋ ਜਾਣਾ ਕਿ ਅਗਰ ਉਹ ਫਾਸਟ ਟਰੈਕ ਤੇ ਕਰਦਾ।
ਦੋਨਾਂ। ਹੂੰ ਹੂੰ ਹੂੰ
ਇਹ ਹੁਣ ਬੱਚੇ ਦੀ ਚੋਇਸ ਹੈ ਕਿ ਬੱਚਾ ਤਿੰਨ ਸਾਲ ਵਾਲੀ ਡਿਗਰੀ ਤਿੰਨ ਸਾਲ 'ਚ ਹੀ ਪੂਰੀ ਕਰਦਾ ਹੈ ਜਾਂ ਬੱਚਾ ਤਿੰਨ ਸਾਲ ਵਾਲੀ ਡਿਗਰੀ ਨੂੰ ਇੱਕ ਸਾਲ ਦੇ ਵਿੱਚ ਕੰਪਲੀਟ ਕਰ ਲੈਂਦਾ ਹੈ।
ਓਕੇ।
ਕਿਉਂਕਿ ਇੰਡੀਆ ਦੇ ਵਿੱਚ ਸਿਸਟਮ ਹੈ ਕਿ ਬੱਚੇ ਨੇ ਪਹਿਲਾਂ ਪੜ੍ਹਨਾ ਹੈ, ਉਹਦੇ ਐਗਜ਼ਾਮ ਹੋਣੇ ਹੈ, ਫਿਰ ਉਹਨੇ ਨੈਕਸਟ ਸਮੈਸਟਰ ਜਾਂ ਨੈਕਸਟ ਈਅਰ ਦੇ ਵਿੱਚ ਸ਼ਿਫਟ ਹੋਣਾ।
ਹੂੰ
ਅਮਰੀਕਾ ਔਰ ਕੈਨੇਡਾ ਦਾ ਸਿਸਟਮ ਕੀ ਹੈ? ਉੱਥੇ ਕ੍ਰੈਡਿਟਸ ਹੈ, ਸਬਜੈਕਟਸ ਹੈ।
ਹੂੰ
ਬੱਚੇ ਨੇ ਸਬਜੈਕਟਸ ਪੜ੍ਹੇ, ਉਹਦੇ ਲੈਕਚਰ ਪੂਰੇ ਕੀਤੇ, ਲੈਕਚਰ ਪੂਰੇ ਕਰਨ ਤੋਂ ਬਾਅਦ ਅਸਾਈਨਮੈਂਟਸ ਬਣਾਈਆਂ, ਸਬਮਿਟ ਕਰਤੀਆਂ, ਤਾਂ ਉਹਦਾ ਕੋਰਸ ਕੰਪਲੀਟ ਹੈ।
ਹੂੰ ਹੂੰ
ਸੋ ਇਹਦੇ 'ਚ ਉਹਦਾ ਟਾਈਮ ਸੇਵ ਹੋ ਜਾਂਦਾ ਤੇ ਫੀਸ ਵੀ ਮੈਂ ਤੁਹਾਨੂੰ ਦੱਸਦਾ ਕਿ ਫੀਸ ਵੀ ਤਕਰੀਬਨ ਓਨੀ ਕੀ ਹੈ, ਦੋ ਢਾਈ ਲੱਖ ਦੇ ਵਿੱਚ ਹੀ ਬੱਚਾ ਬੈਚਲਰਸ ਪਲੱਸ ਮਾਸਟਰਸ ਇੰਡੀਆ 'ਚ ਕਰਦਾ, ਇੰਨੇ 'ਚ ਹੀ ਉਹਦੇ ਕੋਲ ਅਮਰੀਕਾ ਦੀ ਯੂਨੀਵਰਸਿਟੀ ਦਾ ਹੋ ਜਾਣਾ।
ਹੂੰ ਹੂੰ ਯੂਨੀਵਰਸਿਟੀ।
ਹੁਣ ਅੱਗੇ ਗੱਲ ਆਉਂਦੀ ਹੈ ਪੀ ਐਚ ਡੀ ਦੀ।
ਹੂੰ
ਜਿਸ ਕੈਂਡੀਡੇਟ ਨੇ ਪੀ ਐਚ ਡੀ ਕਰਨੀ ਹੈ ਇੰਡੀਆ ਦੇ ਵਿੱਚ, ਉਹਨੂੰ ਰਿਕੁਆਇਰਮੈਂਟ ਹੈ ਕਿ ਉਹਨੇ ਯੂ ਜੀ ਸੀ ਪਹਿਲਾਂ ਨੈਟ ਯੂ ਜੀ ਸੀ ਨੈਟ ਦਾ ਐਗਜ਼ਾਮ ਕਲੀਅਰ ਕਰਨਾ, ਫਿਰ ਫਿਰ ਉਹ ਪੀ ਐਚ ਡੀ ਲਈ ਜਾਊਗਾ।
ਕਲੀਅਰ ਕਰਨਾ। ਹੂੰ
ਅਮਰੀਕਾ ਦੀ ਯੂਨੀਵਰਸਿਟੀ ਤੋਂ ਉਹਨੇ ਕਰਨੀ ਹੈ, ਉਹਨੂੰ ਯੂ ਜੀ ਸੀ ਤੇ ਨੈਟ ਦੀ ਰਿਕੁਆਇਰਮੈਂਟ ਨਹੀਂ ਹੈ, ਡਾਇਰੈਕਟਲੀ ਉਹਨੂੰ ਐਡਮਿਸ਼ਨ ਮਿਲ ਜਾਣੀ ਹੈ।
ਹੂੰ
ਫਿਰ ਸਾਡੇ ਕੋਲ ਕੁਝ ਪਾਰਟਿਕੂਲਰ ਇਦਾਂ ਦੇ ਆਪਸ਼ਨ ਹੈ ਜਿਹੜੇ ਜਨਰਲੀ ਕਲਾਇੰਟਸ ਨੂੰ, ਕੈਂਡੀਡੇਟਸ ਨੂੰ ਨਹੀਂ ਮਿਲਦੇ। ਸਾਡੇ ਕੋਲ ਪੀ ਐਚ ਡੀ ਰਿਲੀਜਨ ਦੇ ਵਿੱਚ ਅਵੇਲੇਬਲ ਹੈ, P H D Sikhism, P H D Hinduism, Jainism, Buddhism ਔਰ ਕ੍ਰਿਸਚੀਅਨਿਟੀ ਦੇ ਵਿੱਚ ਵੀ ਪੀ ਐਚ ਡੀ ਕਰ ਸਕਦਾ।
ਹੂੰ
ਸੋ ਇਹ ਸਾਡੇ ਕੋਲ ਆਪਸ਼ਨ ਅਵੇਲੇਬਲ ਹੈ। ਔਰ ਫੀਸ ਜਿਹੜੀ ਲੱਗਣੀ ਹੈਗੀ ਹੈ ਉਹ ਤਕਰੀਬਨ ਛੇ ਕੁ ਲੱਖ ਰੁਪਇਆ ਇੰਡੀਅਨ ਕਰੰਸੀ ਦੇ ਵਿੱਚ ਫੀਸ ਲੱਗਣੀ ਹੈ। ਇਹ ਡਾਇਰੈਕਟ ਬੱਚੇ ਨੇ ਟ੍ਰਾਂਸਫਰ ਕਰਨੀ ਹੈ ਆਪਣੇ ਅਕਾਊਂਟ ਤੋਂ, ਸਿੱਧਾ ਯੂਨੀਵਰਸਿਟੀ ਨੂੰ ਟ੍ਰਾਂਸਫਰ ਕਰੇ, ਆਪਣੀਆਂ ਕਲਾਸਿਸ ਲਗਾਵੇ, ਆਪਣੇ ਰਿਸਰਚ ਦੀਆਂ ਜਿਹੜੀਆਂ ਰਿਪੋਰਟਸ ਹੈ ਉਹ ਸਬਮਿਟ ਕਰੇ ਤੇ ਬਾਕੀ ਹਰ ਸਟੈਪ ਦੇ ਵਿੱਚ ਯੂਨੀਵਰਸਿਟੀ ਨੇ ਉਹਨੂੰ ਗਾਈਡ ਕਰਦੇ ਰਹਿਣਾ। ਔਰ ਡਿਊਰਿੰਗ ਇਸ ਪੂਰੇ ਪ੍ਰੋਸੈਸ ਦੇ ਵਿੱਚ ਬੱਚੇ ਨੇ ਇੰਨਾ ਕੁ ਜ਼ਿਆਦਾ ਅਵੇਅਰ ਹੋ ਜਾਣਾ ਕਿ ਉਸ ਤੋਂ ਬਾਅਦ ਉਹਨੂੰ ਕਿਸੇ ਕੰਸਲਟੈਂਟ ਦੀ, ਕਿਸੇ ਲਾਇਰ ਦੀ ਐਡਵਾਈਸ ਦੀ ਜ਼ਰੂਰਤ ਨਹੀਂ ਰਹਿਣੀ। ਉਹਨੇ ਆਪਣੀ ਫਾਈਲ ਵੀ ਖੁਦ ਲਾ ਲੈਣੀ ਹੈ ਤੇ ਖੁਦ ਆਪਣਾ ਗ੍ਰੀਨ ਕਾਰਡ ਅਪਲਾਈ ਕਰਕੇ ਕਿਸੇ ਨੂੰ ਇੱਕ ਰੁਪਿਆ ਦੇਣ ਦੀ ਲੋੜ ਨਹੀਂ।
ਤੁਸੀਂ ਬੜੀ ਸੋਹਣੀ ਗੱਲ ਕੀਤੀ ਪੀ ਐਚ ਡੀ ਇਨ ਰਿਲੀਜਨ। ਬੜੇ ਲੋਕ ਕਰਦੇ ਨੇ, ਮਾਸਟਰਸ ਵੀ ਬੜੇ ਪੰਜਾਬ ਯੂਨੀਵਰਸਿਟੀ 'ਚ ਵੀ ਕਰਦੇ ਨੇ, ਵੀ ਜਿਹੜੇ ਆ ਉਹ ਅਲੱਗ-ਅਲੱਗ ਫੀਲਡ ਦੇ ਵਿੱਚ ਕਰਦੇ ਆ। ਕੋਈ ਜਿਹੜਾ ਹੈ ਉਹ ਮੈਂ ਵੀ ਦੇਖਿਆ, ਕੋਈ ਦਸਮ ਗ੍ਰੰਥ ਤੇ ਕਰਦਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਤੇ ਜਿਹੜੀ ਆ ਪੀ ਐਚ ਡੀ ਕਰਦਾ। ਮਤਲਬ ਉਹ ਬਾਹਰਲੀ ਯੂਨੀਵਰਸਿਟੀਜ਼ ਵਿੱਚ ਵੀ ਹੋ ਸਕਦੀ ਹੈ।
ਤੁਸੀਂ ਦੇਖੋ, ਇਹ ਅਮਰੀਕਾ ਦੀ ਯੂਨੀਵਰਸਿਟੀ ਕਰਵਾ ਰਹੀ ਹੈ ਔਰ ਉਹਨੇ ਸਾਰੇ ਆਪਸ਼ਨਸ ਦਿੱਤੇ ਹੋਏ ਆ। ਤੁਸੀਂ ਪੀ ਐਚ ਡੀ ਸਿੱਖੀਜ਼ਮ ਨੂੰ ਵੀ ਸਿੱਖੀਜ਼ਮ 'ਚ ਵੀ ਕਰ ਸਕਦੇ ਹੋ, ਪੀ ਐਚ ਡੀ ਕ੍ਰਿਸਚੀਅਨਿਟੀ 'ਚ ਵੀ ਕਰ ਸਕਦੇ ਹੋ, ਕਿਉਂਕਿ ਉਹਨਾਂ ਉਹਨਾਂ ਨੇ ਰਿਸਰਚ ਕੀਤੀ ਹੋਈ ਹੈ ਉਸ ਚੀਜ਼ ਤੇ।
ਸਿੱਖੀਜ਼ਮ ਵਿੱਚ ਕਰ ਸਕਦੇ ਹੋ। ਹੂੰ ਹੂੰ
ਔਰ ਅਗਰ ਅਮਰੀਕਾ ਦੀ ਯੂਨੀਵਰਸਿਟੀ ਇਹ ਚੀਜ਼ ਕਰਵਾ ਰਹੀ ਹੈ ਤਾਂ ਤੁਸੀਂ ਇਹ ਦੇਖੋ ਇਹਦੇ ਪਿੱਛੇ ਕਿੰਨਾ ਟਾਈਮ ਤੇ ਕਿੰਨੀ ਰਿਸਰਚ ਉਹਨਾਂ ਨੇ ਕੀਤੀ ਹੋਣੀ ਹੈ ਕਿ ਅਗਰ ਇਹ ਪ੍ਰੋਗਰਾਮਸ ਅਸੀਂ ਇੰਡੀਆ ਤੋਂ ਕਰਵਾਉਣੇ ਆ ਜਾਂ ਇਹ ਪ੍ਰੋਗਰਾਮ ਅਸੀਂ ਆਫਰ ਕਰਨੇ ਆ ਪੰਜਾਬ ਦੇ ਕੈਂਡੀਡੇਟਸ ਨੂੰ, ਤਾਂ ਰਿਸਰਚ ਕਰਨ ਤੋਂ ਬਾਅਦ ਇੱਥੇ ਵਾਲੇ ਕੈਂਡੀਡੇਟਸ ਕਰਦੇ ਆ। ਔਰ ਉਹਨਾਂ ਨੇ ਸਭ ਤੋਂ ਜਿਹੜੀ ਚੀਜ਼ ਉਹਦੇ 'ਚ ਹਟਾਈ ਹੈ, ਉਹਨਾਂ ਨੇ ਜਿਹੜਾ ਉਹਨਾਂ ਨੂੰ ਈਜ਼ੀ ਐਂਟਰੀ ਦੇਤੀ ਕਿ ਯੂ ਜੀ ਸੀ ਨੈਟ ਦੀ ਰਿਕੁਆਇਰਮੈਂਟ ਨਹੀਂ।
ਰਿਕੁਆਇਰਡ। ਮੇਰਾ ਇਹਦਾ ਸਭ ਤੋਂ ਜਦ ਇਹਦਾ ਤਾਂ ਸਭ ਤੋਂ ਜ਼ਿਆਦਾ ਫਾਇਦਾ ਜਿਹੜਾ ਹੈ, ਜਿਹੜੇ ਅਸੀਂ ਦੇਖਦੇ ਹਾਂ ਵੀ ਗ੍ਰੰਥੀ ਸਿੰਘ ਨੇ, ਪਾਠੀ ਸਿੰਘ ਨੇ, ਉਹਨਾਂ ਦੇ ਬੱਚਿਆਂ ਨੂੰ ਹੋਊਗਾ, ਜਾਂ ਉਹਨਾਂ ਨੂੰ ਜਿਹੜੇ ਨੌਜਵਾਨ ਹੁਣ ਨੇ ਜਿਹੜੇ ਸੰਥਿਆ ਲੈ ਰਹੇ ਆ, ਸਭ ਤੋਂ ਜ਼ਿਆਦਾ ਫਾਇਦਾ ਤਾਂ ਫਿਰ ਉਹਨਾਂ ਨੂੰ ਹੋਏਗਾ, ਕਿਉਂਕਿ ਕਈ ਨੇ ਵੀ ਇਹਦੇ ਸਟੱਡੀ ਕਰ ਰਹੇ ਆ, ਸਿੱਖ ਸਿੱਖ ਮਿਸ਼ਨਰੀਜ਼ ਕਾਲਜ ਨੇ ਜਿਹੜੇ ਇਹਨਾਂ ਦੇ ਵਿੱਚ ਜਿਹੜੀ ਆ ਕੋਈ ਨਾ ਕੋਈ ਡਿਪਲੋਮਾ ਕਰਾ ਰਹੇ ਆ, ਡਿਗਰੀਜ਼ ਕਰਾ ਰਹੇ ਆ, ਫਿਰ ਉਸ ਤੋਂ ਬਾਅਦ ਇਹ ਉਹ ਕੋਈ ਨਾ ਕੋਈ ਇਹੋ ਜਿਹਾ ਪ੍ਰੋਗਰਾਮ ਲੈ ਸਕਦੇ ਆ,
ਬਹੁਤ ਬਹੁਤ ਜ਼ਿਆਦਾ ਉਹਨਾਂ ਉਹ ਕਰ ਸਕਦੇ ਬਿਲਕੁਲ। ਉਹਨਾਂ ਫੈਮਲੀਜ਼ ਨੂੰ ਬਹੁਤ ਜ਼ਿਆਦਾ ਐਡਵਾਂਟੇਜ ਹੈ, ਕਿਉਂਕਿ ਤੁਸੀਂ ਦੇਖੋ ਅੱਜ ਵੀ ਬਹੁਤ ਸਾਰੇ ਗ੍ਰੰਥੀ ਸਿੰਘ ਵਿਜ਼ਿਟਰ ਵੀਜ਼ਾ ਲੈ ਕੇ ਵੀ ਕੈਨੇਡਾ ਜਾਂਦੇ ਆ, ਜਿਹੜੇ ਰਿਲੀਜੀਅਸ ਪ੍ਰੀਚਰ ਦੀਆਂ ਐਲ ਐਮ I S ਹੁੰਦੀਆਂ ਉਹਦੇ ਚੋਂ ਵਰਕ ਪਰਮਿਟ ਲੈ ਕੇ ਵੀ ਕੈਨੇਡਾ ਜਾਂਦੇ ਆ ਤੇ ਬਹੁਤ ਉੱਥੇ ਸੈੱਟ ਵੀ ਹੋਏ ਆ।
ਹੂੰ ਜਾਂਦੇ ਆ। ਹੂੰ ਹੂੰ ਹੂੰ
ਸੋ ਅਗਰ ਇਹ ਆਪਣੀਆਂ ਫੈਮਲੀਜ਼ ਨੂੰ, ਬੱਚਿਆਂ ਨੂੰ ਇੱਥੇ ਇੰਡੀਆ 'ਚ ਵੀ ਉਹ ਪੜ੍ਹਾਉਂਦੇ ਹੀ ਹੈ, ਸੋ ਇੱਥੇ ਬੱਚਿਆਂ ਨੂੰ ਉਹ ਇੰਡੀਆ ਦੇ ਖਰਚੇ 'ਚ ਅਮਰੀਕਾ ਦੀ ਯੂਨੀਵਰਸਿਟੀ ਤੋਂ ਪੜ੍ਹਾ ਸਕਦੇ, ਤੇ ਕੱਲ੍ਹ ਨੂੰ ਬੱਚੇ ਕੋਲ ਆਪਸ਼ਨ ਵੀ ਹੈ ਕਿ ਬੱਚਾ ਉੱਥੇ ਗ੍ਰੀਨ ਕਾਰਡ ਲੈ ਸਕਦਾ।
ਹੂੰ
ਇਕੱਲੇ ਅਮਰੀਕਾ 'ਚ ਨਹੀਂ, ਬੱਚਾ ਕੈਨੇਡਾ ਦੇ ਵਿੱਚ ਵੀ ਉਹਦੇ ਕੋਲ ਆਪਸ਼ਨ ਹੈ, ਆਪ ਪੜ੍ਹਦੇ ਪੜ੍ਹਦੇ ਮੂਵ ਹੋ ਸਕਦਾ ਕੈਨੇਡਾ ਦੇ ਵਿੱਚ। ਤਾਂ ਸੀ ਫੋਰਟੀ ਫੋਰ ਮੈਂ ਤੁਹਾਨੂੰ ਵਰਕ ਪਰਮਿਟ ਦੱਸਿਆ।
ਹੂੰ
ਸੋ ਐਡਵਾਂਟੇਜ ਸਭ ਦੇ ਲਈ ਹੈ, ਆਪਸ਼ਨਸ ਹੋਰ ਵੀ ਹੈਗੇ ਆ, ਬਟ ਰਿਲੀਜੀਅਸ ਸਟੱਡੀ ਜਿਹੜੇ ਕੈਂਡੀਡੇਟ ਕਰਨਾ ਚਾਹੁੰਦੇ ਉਹਨਾਂ ਲਈ ਬਹੁਤ ਜ਼ਿਆਦਾ ਐਡਵਾਂਟੇਜ ਹੈ, ਕਿਉਂਕਿ ਉਹਨਾਂ ਨੂੰ ਐਂਟਰੀ ਰਿਕੁਆਇਰਮੈਂਟ ਨਹੀਂ ਹੈ, ਯੂ ਜੀ ਸੀ ਨੈਟ ਦੀ ਰਿਕੁਆਇਰਮੈਂਟ ਨਹੀਂ ਹੈ।
ਬਹੁਤ ਜ਼ਿਆਦਾ। ਹੂੰ
ਆਪਾਂ ਸਿਰਫ ਹਾਲੇ ਤੱਕ ਆਪਾਂ ਸਿਰਫ ਗੱਲ ਕੀਤੀ ਬਾਹਰ ਜਾਣ ਵਾਲਿਆਂ ਦੀ, ਬਹੁਤ ਸਾਰਾ ਜੈਨੂਇਨਲੀ ਸਟੂਡੈਂਟ ਇਦਾਂ ਦਾ ਬੈਠਾ ਹੈ ਜਿਹੜੇ ਕਰਨਾ ਚਾਹੁੰਦੇ ਆ ਰਿਸਰਚ, ਜਿਹੜੇ ਪੀ ਐਚ ਡੀ ਕਰਨਾ ਚਾਹੁੰਦੇ, ਬਟ ਐਂਟਰੀ ਐਗਜ਼ਾਮ ਕਲੀਅਰ ਨਹੀਂ ਹੋ ਰਹੇ, ਐਂਟਰੈਂਸ ਐਗਜ਼ਾਮ ਕਲੀਅਰ ਨਹੀਂ ਹੋ ਰਹੇ, ਤਾਂ ਉਹ ਪੀ ਐਚ ਡੀ ਕਰ ਨਹੀਂ ਪਾ ਰਹੇ।
ਮਤਲਬ ਆਪ ਹੂੰ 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 ਹੂੰ
ਉਹ ਬਹੁਤ ਸਾਰਾ ਤਬਕਾ।
ਹੂੰ।